ਆ ਵੇਖ ਲਓ ਯਾਰ ਆਪਣੇ ਏਰੀਏ ਦੇ ਲੋਕਾਂ ਦਾ ਹਾਲ। ਆ ਵੀਰ ਹੋਣੀ ਦੂਰੋਂ ਸੇਵਾ ਲੈ ਕੇ ਆਏ ਸੀ ਤੇ ਭਿੰਡੀਆਂ ਵਾਲੀ ਸਾਈਡ ਕਿਸੇ ਪਿੰਡ ਦੇ ਵਿੱਚ ਰੁਕੇ ਤੇ ਉੱਥੇ ਕਿਸੇ ਨੇ ਲੰਗਰ ਧੱਕੇਸ਼ਾਹੀ ਨਾਲ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦਾ ਇੱਕ ਵੀਰ ਟਰਾਲੀ ਤੋਂ ਥੱਲੇ ਸਿੱਟ ਲਿਆ ਤੇ ਉਹਦਾ ਸਿਰ ਪਾੜ ਗਿਆ। ਤੇ ਜਦੋਂ ਵੀਰ ਹੋਣਾਂ ਕੋਈ ਅੱਗੋਂ ਕਿਹਾ ਤੇ ਉਹਨਾਂ ਨੂੰ ਕਿਰਚਾਂ ਲੈ ਕੇ ਪੈ ਗਏ। ਦੱਸੋ ਕਿੱਡੀ ਕੁ ਸੋਹਣੀ ਕਰਤੂਤ ਕੀਤੀ ਹੈ। ਇੱਕ ਤਾਂ ਉਹ ਐਡੀ ਦੂਰੋਂ ਲੰਗਰ ਲੈ ਕੇ ਆਏ ਆਪਣੇ ਵਾਸਤੇ, ਹਨਾ, ਤੇ ਇੱਕ ਏਦਾਂ ਹੀ ਕੱਲ੍ਹ ਪਰਸੋਂ ਇੱਕ ਇਨਸੀਡੈਂਟ ਹੋਇਆ, ਉਹ ਤੁਸੀਂ ਆਪ ਖੁਦ ਸੁਣ ਲਓ।
2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ ਉਰੇ ਸਾਨੂੰ ਆਈ ਦੀ ਆ, ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌ ਕਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦੇ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈ ਹੈ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਕੁੱਬਾਂ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ।
ਆ ਵੀਰ ਦੀ ਵੀ ਤੁਸੀਂ ਗੱਲ ਸੁਣ ਹੀ ਲਈ ਹੋਏਗੀ। ਵੇਖੋ ਯਾਰ ਕਿੰਨੀ ਸ਼ਰਮ ਵਾਲੀ ਗੱਲ ਹੈ ਯਾਰ, ਆਪਣਾ ਅਜਨਾਲੇ ਦਾ ਨਾਮ ਹੀ ਆਪਾਂ ਨਾਲ ਬਦਨਾਮ ਕਰਨੇ ਆ। ਇੱਕ ਤਾਂ ਹਾਲਾਤ ਉਦਾਂ ਦੇ ਆ ਤੇ ਇੱਕ ਆਪਣੇ ਲੋਕ ਕਰਨ ਕੀ ਡਏ ਯਾਰ, ਮਿੱਟੀ ਪਲੀਤ ਕਰਨ ਡਏ ਯਾਰ ਆਪਣੇ ਸ਼ਹਿਰ ਦੇ ਵੀ ਨਾਲੇ। ਸਾਰਿਆਂ ਨੂੰ ਵੀਰੇ ਬੇਨਤੀ ਹੈ, ਜਿਹੜੇ ਦੂਰੋਂ ਵੀਰ ਭਰਾ ਆਉਂਦੇ ਆ, ਹਜੇ ਨਾ ਯਾਰ ਕੁਝ ਵੀ ਲੈ ਕੇ ਆਓ, ਹਜੇ ਨਹੀਂ ਲੋੜ ਹੈਗੀ। ਜਦੋਂ ਲੋੜ ਹੋਏਗੀ ਯਾਰ, ਪਾਣੀ ਸੁੱਕ ਜਾਏਗਾ, ਉਦੋਂ ਲੈ ਕੇ ਆਇਓ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਤੱਕ ਵੀਡੀਓ ਇਹ ਪਹੁੰਚਾ ਦਿਓ ਤੇ ਆਪਣੇ ਲੋਕਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਕਰਨੀ ਚਾਹੀਦੀ ਆ। ਬਾਹਰੋਂ ਕੋਈ ਵੀ ਆਉਂਦਾ ਯਾਰ ਸੇਵਾ ਲੈ ਕੇ, ਕਿੱਡੇ ਮਾਣ ਤਾਣ ਨਾਲ ਆਉਂਦਾ ਵਾ ਤੇ ਆਪਣੇ ਲੋਕ ਕਰਨ ਕੀ ਡਏ ਆ। ਥੋੜ੍ਹੀ ਬਹੁਤੀ ਯਾਰ ਅਕਲ ਕਰੋ। ਜੇ ਮੈਂ ਫਿਰ ਕੁਝ ਕਵਾਂ ਤੇ ਤੁਸੀਂ ਸਾਰੇ ਕਮੈਂਟਾਂ 'ਚ ਗੁੱਸਾ ਲੱਗਦਾ ਤੁਹਾਨੂੰ।